ਲਿਆ ਸੁੱਖੇ, ਅੰਦਰ ਲਿਆ ਯਾਰ, ਬਾਹਰ ਨਾ ਧੁੱਪ ਆ ਤੇ ਉਹ ਪੂਰੀ ਦੇਖੀ ਆਉਂਦੀ ਨੀ ਗੀ। ਇੱਥੇ ਲਿਆ ਕੇ ਇਹ ਰਾਂਝੇ ਦੇ ਨਾਲ ਬੰਨ੍ਹਦੇ ਯਾਰ, ਉੱਥੇ ਬੰਨ੍ਹਣਾ। ਹਾਂ ਸੁੱਖੇ, ਤੁਸੀਂ ਕੀ ਕਹਿਣਾ ਚਾਹੁੰਦੇ ਯਾਰ ਇਹਨਾਂ ਬਾਰੇ?
ਸਭ ਤੋਂ ਪਹਿਲਾਂ ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਆ ਬਾਈ, ਬਰੀਡ ਤੇ ਕੰਮ ਕਰੋ ਤੇ ਆਪਣੇ ਕੋਲੇ ਦੋ ਹੀਰੇ ਆਏ ਆ, ਇੱਕ ਰਾਂਝੇ ਬੋਲ ਦੀ ਝੋਟੀ ਆ, ਇੱਕ ਨਾਲ ਦੀ ਮਾਝਾ ਬੈਲਟ ਝੋਟੀ ਦੀ ਕੱਟੀ ਆ।
ਠੀਕ ਆ। ਠੀਕ ਠੀਕ ਆ।
ਹਾਂਜੀ ਬਾਈ, ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਬਰੀਡਿੰਗ ਤੇ ਕੰਮ ਕਰਕੇ।
ਤੇ ਤੁਹਾਨੂੰ ਲੋਕ ਕਹਿੰਦੇ ਨੀ ਸੁੱਖੇ ਯਾਰ ਮੱਝ ਕਾਲੀ ਆ ਤੇ ਬੱਚੇ ਭੈਂ ਬੂਰੇ ਦਿੱਤੀ ਜਾਂਦੀ ਯਾਰ।
ਤੇ ਇਹ ਬਾਈ ਪਹਿਲਾਂ ਨਾ ਆਪਣੇ ਕੋਲੇ ਝੋਟੀ ਸੀਗੀ ਬੂਰੀ, ਤੇ ਉਹਦੇ ਨਾ ਅਸਰ ਝੋਟੀ ਭਾਰ ਕੱਢਣ ਲੱਗ ਗਈ ਸੀ, ਉਹ ਫਿਰ ਆਪਾਂ ਵੇਚਤੀ। ਠੀਕ ਆ, ਤੇ ਸ਼ੌਂਕ ਨਹੀਂ ਪੂਰਾ ਹੋਇਆ ਸੀ ਬੂਰੀਆਂ ਦਾ, ਇਸੇ ਕਰਕੇ ਆਪਾਂ ਫਿਰ ਦੋਵੇਂ ਬੂਰੀਆਂ ਲਈਆਂ ਝੋਟੀਆਂ।
ਆ ਠੀਕ ਆ। ਆ ਠੀਕ ਆ। ਸੀਮਨ ਭਰਾਏ?
ਸੀਮਨ ਭਰਾ ਕੇ ਅਸੀਂ ਕਿਹਾ ਵੀ ਖੁਦ ਆਪਦੀ ਬਰੀਡ ਤਿਆਰ ਕਰਾਂਗੇ ਘਰੇ।
ਆ ਠੀਕ ਆ।
ਹਾਂ, ਇਹ ਝੋਟੀ ਆਪਾਂ ਧਨੌਲੇ ਮੇਲੇ ਤੇ ਵੀ ਪਾਈ ਸੀ, ਇੰਜੈਕਸ਼ਨ ਲੱਗ ਗਿਆ।
ਚਲੋ ਕੋਈ ਨਹੀਂ ਹੈਗਾ, ਮਾਲਕ ਨੇ ਮਿਹਰ ਕਰੀ ਨਾ ਤੇ ਆਪਾਂ ਫਿਰ ਪਾਉਣੀ ਆ ਤੇ ਆਪਾਂ ਨਾਂ ਲਿਆਣਾ ਯਾਰ।
ਤੇ ਹਾਂਜੀ ਬਾਈ, ਹਾਂਜੀ, ਕੋਈ ਚੱਕਰ ਨਹੀਂ ਬਾਈ।
ਠੀਕ ਆ ਨਾ?
ਬਲਵੰਤ ਵੀ ਬਹੁਤ ਬੰਦਾ ਬਾਈ, ਬਲਵੰਤ ਕੰਬੋਜ ਵੀ ਬਹੁਤ ਵਧੀਆ ਗਾਈਡ ਕਰਦਾ ਯਾਰ।
ਠੀਕ ਆ।
ਹਾਂ, ਕਈ ਡਾਕਟਰ ਹੁੰਦੇ ਆ ਬਈ ਨਹੀਂ ਚੰਗੀ ਸਲਾਹ ਦਿੰਦੇ ਗੇ। ਇਹ ਬਾਈ ਬਰੀਡਿੰਗ ਦਾ ਇਹਨੂੰ ਵੀ ਸ਼ੌਂਕ ਆ ਵੀ ਇਹ ਕਹਿੰਦਾ ਵੀ ਹਰੇਕ ਘਰੇ ਚੰਗਾ ਜਾਨਵਰ ਪੈਦਾ ਹੋਵੇ, ਜਦੋਂ ਅਗਲੇ ਨੇ ਖੁਰਾਕ ਪਾਉਣੀ ਹੈ ਨਾ ਤੇ ਚੰਗਾ ਹੀ ਬਰੀਡਰ ਪੈਦਾ ਕਰੇ ਵੀ ਆਪਦੇ ਘਰੇ ਨਾ ਆਵੇ ਅਗਲੇ ਦਾ ਵੀ ਤੇ ਮੇਰਾ ਵੀ, ਮੇਰੀ ਵੀ ਸਲਾਹਿਤ ਹੋਵੇ।
ਤੇ ਸੁੱਖੇ ਯਾਰ, ਜਿਵੇਂ ਤੂੰ ਇਹਨਾਂ ਡਾਇਟ ਵਗੈਰਾ ਦੀ ਕੀ ਦੇਣਾ ਯਾਰ? ਆ 6 ਮਹੀਨਿਆਂ ਦੀ ਕੱਟੀ ਭੈਂ ਇਦਾਂ ਲੱਗਦੀ ਜਿੱਦਾਂ 1.5 ਤੋਂ 2 ਸਾਲਾਂ ਦੀ ਗਈ ਯਾਰ।
ਡਾਈਟ ਬਾਈ ਇਹ ਬਾਈ ਇਹਦੇ ਦੁੱਧ ਇਹਨੂੰ ਰੱਜਵਾਂ ਛੱਡੀ ਦਾ, ਬਾਕੀ ਨੂੰ ਡੇਅਰੀ ਚ ਵੈਸ ਫੀਡ ਪਾਈ ਦੀ ਆ ਤੇ ਦੁੱਧ ਰੱਜਵਾਂ ਛੱਡੀ ਦਾ।
ਹੂੰ ਹੂੰ ਆ ਠੀਕ ਆ। ਦੁੱਧ ਰਜਵਾ ਛੱਡੀ ਦਾ, ਠੀਕ।
ਹਾਂ ਵੀ ਹੁਣ ਵੀ ਖੁੱਲੀ ਫਿਰਦੀ ਤੁਹਾਡੇ ਸਾਹਮਣੇ, ਮੱਝ ਥੱਲੇ ਨਹੀਂ ਪੈਂਦੀ ਗੀ।
ਆ ਠੀਕ ਆ। ਜੇ ਇਹਦੇ ਜਦੋਂ ਛੋਟੀ ਹੁੰਦੀ ਮੈਂ ਆਉਂਦਾ ਹੁੰਦਾ ਸੀ ਯਾਰ, ਦੇਖਦਾ ਹੁੰਦਾ ਸੀਗਾ, ਇਹਦੀ ਮਰਜ਼ੀ ਹੁੰਦੀ ਜਦੋਂ ਮਰਜ਼ੀ ਚੁੰਗ ਲੈਂਦੀ ਸੀ, ਹਨਾ?
ਹਾਂ ਬਾਈ, ਹਾਂ ਬਾਈ, ਸਹੀ ਗੱਲ ਆ, ਇਵੇਂ ਹੀ ਗੱਲ ਆ।
ਹੈਂ, ਐਵੇਂ ਸੀਗੀ ਨਾ?
ਹਾਂਜੀ ਬਾਈ,
ਠੀਕ ਆ। ਤੇ ਦਾਣਾ ਵਗੈਰਾ?
ਦਾਣਾ ਬਾਈ ਕਣਕ ਦਾ ਤੇ ਡੇਅਰੀ ਚੋਂ ਐਸ ਫੀਡ ਪਾਈ ਦੀ ਆਪਾਂ।
ਠੀਕ ਆ। ਲਓ ਬਾਈ, ਬਾਈ ਦੀ ਆਪਦੀ ਖੁਦ ਚੱਕੀ ਆ, ਜਦੋਂ ਇਹਦਾ ਜੀ ਕਰਦਾ ਹੈ ਕਣਕ ਦੀ ਜੋਗੀ ਗੰਢ ਦਾ ਮੂੰਹ ਖੋਲ ਦਿੰਦਾ ਤੇ ਖੁੱਲੀ ਪਾਈ ਜਾਂਦਾ।
ਹਾਂਜੀ
ਸੁੱਖੇ, ਜਦੋਂ ਦਾ ਆਪਾਂ ਇੱਕ ਹੋਰ ਯਾਰ, ਜਦੋਂ ਦਾ ਆਪਾਂ ਟੀਕੇ ਭਰਨ ਲੱਗੇ ਆ, ਕਿਉਂ ਸੁੱਖੇ?
ਹਾਂਜੀ ਬਾਈ,
ਜਦੋਂ ਦਾ ਆਪਾਂ ਟੀਕੇ ਭਰਨ ਲੱਗੇ ਆ, ਤੂੰ ਪਹਿਲਾਂ ਕਹਿੰਦਾ ਯਾਰ ਮੱਝ ਕੱਟੇ ਹੀ ਦਿੰਦੀ ਸੀ, ਹਨਾ?
ਹਾਂ ਪਹਿਲਾਂ ਕੱਟੇ ਹੀ ਦਿੰਦੀ ਬਾਈ।
ਤੇ ਆਪਾਂ ਦੋ ਸੀਮਨ ਭਰੇ ਆ ਜਦੋਂ ਦੀ ਆਪਣੀ ਤੁਹਾਡੇ ਨਾਲ ਯਾਰੀ ਪਈ ਆ,
ਆਪਾਂ ਦੋ ਹੀ, ਹਾਂ ਦੋ, ਹਾਂ ਆਪਣੇ ਕੋਲੇ ਦੋ ਹੀ ਟੀਕੇ ਭਰੇ ਆ ਬਾਈ।
ਹਨਾ? ਤੇ ਦੋਵੇਂ ਹੀ ਕੱਟੀਆਂ ਹੀ ਆਈਆਂ।
ਹਾਂਜੀ ਬਾਈ, ਇੱਕ ਨਾ ਬਾਈ ਮੰਨ ਕੇ ਚਲੋ ਜਿਹੜੀ ਰਿਪੀਟਰ ਗਾਂ ਹੁੰਦੀ ਆ ਜਾਂ ਰਿਪੀਟਰ ਮੱਝ ਹੁੰਦੀ ਆ ਤੇ ਉਹਦਾ ਖਰਚਾ ਕੋਈ ਵੀ ਨਹੀਂ ਆਉਂਦਾ।
ਹੂੰ ਹੂੰ
Dr.BalwantKamboj ਨਾਲ ਕਨੈਕਟ ਕਰ ਲਿਆ ਕਰੋ, ਰਿਪੀਟਰ ਗਾਂ ਦਾ ਵੀ ਡਾਕਟਰ ਵਧੀਆ ਇਲਾਜ ਕਰ ਲੈਂਦਾ ਬਲਵੰਤ ਕੰਬੋਜ ਜੀ।
ਹਾਂ, ਇਹ ਹੈਗਾ ਯਾਰ, ਆਪਾਂ ਚਲੋ ਕਰਨਾ ਤਾਂ ਮਾਲਕ ਨੇ ਹੁੰਦਾ ਤੇ ਮਾਲਕ ਦੇ ਹੱਥੀਂ ਹੁੰਦਾ।
ਹਾਂਜੀ ਬਾਈ, ਹਾਂਜੀ ਬਾਈ,
ਬਾਕੀ ਥੋੜਾ ਯਾਰ ਕੰਮ ਕਰਨ ਦਾ ਹਰੇਕ ਦਾ ਤਜਰਬਾ ਅਲੱਗ ਹੁੰਦਾ, ਆਪਣਾ ਤਜਰਬਾ ਅਲੱਗ ਆ।
ਹਾਂਜੀ
ਉਹ ਡਾਕਟਰ ਕੀ ਡਾਕਟਰ ਨੂੰ ਮਾੜਾ ਨਹੀਂ ਆਪਾਂ ਕਹਾਂਗੇ, ਸਾਰੇ ਯਾਰ ਆਪਦੇ ਵੱਲੋਂ ਤਨੋਂ ਮਨੋਂ ਦਿਲ ਲਾ ਕੇ ਕੰਮ ਕਰਦੇ ਆ, ਹਨਾ?
ਹਾਂਜੀ ਬਾਈ, ਹਾਂਜੀ ਬਾਈ,
ਆਪਣਾ ਹਰੇਕ ਦਾ ਤਜਰਬਾ ਅਲੱਗ ਹੈ ਯਾਰ ਕੰਮ ਕਰਨ ਦਾ ਨਾ।
ਫਿਰ ਵੀ ਬਈ ਮੰਨ ਕੇ ਚਲੋ ਖਰਚਾ ਘੱਟ ਤੇ ਰਿਪੀਟਰ ਪਸ਼ੂ, ਕਿਉਂਕਿ ਆਪਣੇ ਕੋਲੇ ਗਾਈਆਂ ਆਉਂਦੀਆਂ ਹੀ ਰਹਿੰਦੀਆਂ ਰਿਪੀਟਰ ਕਈ ਵਾਰੀ। ਤੇ ਹਾਂ, ਮੇਰਾ ਵਪਾਰ ਦਾ ਕੰਮ ਆ ਵੀ ਮੰਨ ਕੇ ਚਲੋ ਮੇਰੇ ਕੋਲੇ ਗਾਈਆਂ, ਮੈਂ ਰਿਪੀਟਰ ਗਾਈਆਂ ਲੈ ਕੇ ਖੁਸ਼ ਆ, ਕਿਉਂਕਿ ਡਾਕਟਰ ਸਾਹਿਬ ਕਹਿ ਦਿੰਦੇ ਆ ਵੀ ਆਪਾਂ ਸੂਣ ਵਾਲੀ ਕਰ ਲਾਂਗੇ, ਤੋ ਹੋ ਵੀ ਜਾਂਦੀ ਆ ਸੂਣ ਵਾਲੀ ਗਾਂ।
ਥੋੜਾ ਬਾਈ ਦਾ ਵਪਾਰ ਇਹ ਵੀ ਦੱਸ ਦੇ, ਮੇਰਾ ਵਪਾਰ ਦਾ ਵੀ।
ਇਲਾਜ ਕਰੀਦਾ ਵੀ ਬਾਹਲਾ ਖਰਚਾ ਵੀ ਨਹੀਂ ਆਉਂਦਾਗਾ ਟਰੀਟਮੈਂਟ ਕਰਕੇ।
ਟਰੀਟਮੈਂਟ ਕਰੀਦਾ, ਟਰੀਟਮੈਂਟ ਇਹ ਨਹੀਂ ਇੱਦਾਂ ਸਿੱਧਾ ਯਾਰ ਸੀਮਨ ਭਰਤਾ, ਉਹ ਕੰਮ ਨਹੀਂ ਆਪਣੇ ਕੋਲ ਹਨਾ।
ਹਾਂਜੀ ਬਾਈ, ਹਾਂਜੀ ਬਾਈ, ਟਰੀਟਮੈਂਟ ਕਰਕੇ ਵੀ ਇੰਨਾ ਖਰਚਾ ਨਹੀਂ, ਕੋਈ 500-400 ਦੀ ਗੇਮ ਹੁੰਦੀ ਆ।
ਕੋਈ ਆਪਣੇ ਕੋਲ ਯਾਰ ਜਾਦੂ ਹੈ ਨਹੀਂਗਾ ਵੀ ਯਾਰ ਉੱਦਾਂ ਸਿੱਧਾ ਟੀਕਾ ਭਰਿਆ ਖੜ ਗਈ।
ਹਾਂਜੀ ਬਾਈ,
ਕਿਉਂ ਗਾਂ ਲੈਂਦਾ ਬਾਈ ਮੇਰਾ ਰਿਪੀਟਡ, ਜਿਵੇਂ ਜਿਹੜੀ ਜਿਸ ਕੋ ਖੜਦੀ ਨਹੀਂ ਗੀ ਹਨਾ, ਥੋੜੇ ਭਾਅ ਨਾਲ ਬਣ ਜਾਂਦੀ ਆ।
ਹਾਂ ਬਾਈ, ਸਹੀ ਗੱਲ ਆ, ਐਵੇਂ ਹੀ ਗੱਲ ਆ। ਹਾਂਜੀ ਬਾਈ,
ਤੇ ਫਿਰ ਆਪਾਂ ਇਹਦਾ ਟਰੀਟਮੈਂਟ ਜੋ ਵਗੈਰਾ ਦੇ ਕੇ ਤੇ ਰਿਜ਼ਲਟ ਸੁੱਖੇ ਕਿਵੇਂ ਮਿਲਦਾ ਫਿਰ?
ਬਹੁਤ ਵਧੀਆ ਬਾਈ। ਤਕਰੀਬਨ ਹੀ ਗਾਈਆਂ ਮੰਨ ਕੇ ਚਲੋ ਅਸੀਂ ਗਾਂ ਵਾਰਾ ਛੱਡਣ ਨੂੰ ਤਿਆਰ ਹੋ ਗਏ ਸੀਗੇ, ਦੁੱਧ ਵੀ ਨਹੀਂ ਦਿੰਦੀ ਸੀਗੀ, ਵਾਰਾ ਛੱਡਣ ਨੂੰ ਗਾਂ ਤਿਆਰ ਹੋ ਗਈ ਸੀ।
ਹਾਂ
ਸਾਡਾ ਉਦੋਂ ਹੀ ਕਨੈਕਟ ਹੋਇਆ, ਉਦੋਂ ਹੀ ਸਾਡੀ ਯਾਰੀ ਪਈ ਆ ਡਾਕਟਰ ਬਲਵੰਤ ਨਾਲ, ਤੇ ਇਸੇ ਕਰਕੇ ਡਾਕਟਰ ਨੇ ਇਲਾਜ ਕੀਤਾ ਤੇ ਉਹ ਗਾਂ ਸੀ 70,000 ਦੀ ਵੇਚਤੀ ਮੁੜ ਕੇ ਤਿਆਰ ਕਰਕੇ। ਚੈੱਕ ਪਾਸ ਹੋ ਗਈ ਸੀਗੀ ਤੇ ਮੁੜ ਕੇ ਤਿਆਰ ਕਰਕੇ 70,000 ਰੁਪਏ ਦੀ ਉਹ ਗਾਂ ਵੇਚਤੀ ਸੀ ਬਾਈ।
ਹਾਂ, ਠੀਕ ਆ। ਤੇ ਲੋਕਾਂ ਨੂੰ ਕੀ ਮੈਸੇਜ ਦੇਂਗਾ ਸੁੱਖੇ ਯਾਰ,
ਹਾਂਜੀ ਬਾਈ, ਬਾਈ ਮੰਨ ਕੇ ਚਲੋ ਵੀ ਠੀਕ ਆ, ਕੰਮ ਕਰੋ, ਬਰੀਡ ਤੇ ਵੀ ਕਰੋ ਤੇ ਆਪਦਾ ਬਿਜ਼ਨਸ ਵੀ ਸੈੱਟ ਵੀ, ਆਪਦਾ ਕੰਮ ਵੀ ਉਸ ਤਰੀਕੇ ਨਾਲ ਕਰੋ ਵੀ ਜਿਹੜਾ
ਜਿਹੜੇ ਲੋਕੀ ਯਾਰ ਬਾਹਰ ਜਾਂਦੇ ਉਹਨਾਂ ਨੂੰ ਕਹਿਣਾ ਤੂੰ ਯਾਰ, ਜਿਹੜੇ ਲੋਕ ਨਾ ਬਾਹਰ ਜਾਂਦੇ ਆ ਕਹਿੰਦੇ ਯਾਰ ਇੱਥੇ ਕੰਮ ਨਹੀਂ ਮਿਲਦਾ ਹਨਾ, ਉਹਨਾਂ ਨੂੰ ਤੂੰ ਆ ਇਹ ਧੰਦੇ ਬਾਰੇ ਕੀ ਕਵੇਂਗਾ ਯਾਰ, ਜਿਹੜਾ ਆਪਣਾ ਇਹ ਧੰਦਾ ਹੈ?
ਬਾਹਰ ਬਾਈ ਇਹ ਨਾ ਬਾਈ ਖੇਚਲ ਵਾਲੀ ਆ, ਇਹ ਬੰਦਾ ਨਾ ਖੇਚਲ ਵਾਲੀ ਆ ਵੀ ਤੜਕੇ ਉੱਠ ਕੇ ਵੀ ਅਸੀਂ ਨਹਾਉਣਾ ਬਾਅਦ ਚੋਂ, ਪਹਿਲਾਂ ਡੰਗਰ ਨਹਾਉਣੇ ਆ, ਇਹ ਸ਼ਾਮ ਨੂੰ ਵੀ ਇਹ ਡਿਊਟੀ ਬਾਹਲੀ ਸਖਤ ਆ ਬਾਈ, ਇਸੇ ਕਰਕੇ ਲੋਕ ਕੰਮ ਛੱਡੀ ਜਾਂਦੇ ਆ।
ਸਖਤ ਸੁੱਖਿਆ ਉਹ ਵੀ ਗਏ ਯਾਰ, ਜਿਹੜਾ ਬਾਹਰ ਜਾਂਦਾ ਆ ਭੈਣ ਕੋਈ ਕੀ ਕੰਮ ਕਰੀਏ, ਦਿਹਾੜੀ ਕਰਦੇ ਆ ਉੱਥੇ ਵੀ ਯਾਰ ਹਨਾ। ਉੱਥੇ 24 ਘੰਟੇ ਚੋਂ ਕਹਿੰਦੇ ਆ 18 ਘੰਟੇ ਕੰਮ ਕਰਨਾ ਪੈਂਦਾ ਤੇ ਯਾਰ ਇੱਥੇ 18 ਘੰਟੇ ਤਾਂ ਨਹੀਂ ਕੰਮ ਕਰਨਾ ਪੈਂਦਾ ਹਨਾ।
ਵੱਡੋ ਵੱਡੀ ਬਾਈ ਬਸ। ਹਾਂ ਸਹੀ ਗੱਲ ਆ ਬਾਈ।
ਤੇ ਇੱਕ ਧੰਦਾ ਵਧੀਆ ਯਾਰ ਹਨਾ,
ਹਾਂ ਬਾਈ, ਆਪਾਂ ਨੂੰ ਤਾਂ ਸਕੂਨ ਮਿਲਦਾ ਇਹ ਕੰਮਾਂ ਚੋਂ।
ਤੈਨੂੰ ਵਧੀਆ ਲੱਗਦਾ?
ਮੈਨੂੰ ਮੇਰੀ ਲਾਈਫ ਹੀ ਇਹ ਆ ਸਹੀ ਮੈਨੇ।
ਅੱਛਾ, ਤੂੰ ਹੋਰ ਕੰਮ ਕਰਕੇ ਨਹੀਂ ਖੁਸ਼ ਹਨਾ,
ਹੋਰ ਕੰਮ ਜੀ ਨਹੀਂ ਕਰਦਾ ਯਾਰ ਕਰਨ।
ਮੱਝਾਂ 'ਚ ਖੁਸ਼ ਆ।
ਹਾਂਜੀ ਬਾਈ, ਕੋਈ ਨਹੀਂ, ਐਤਕੀ ਮਹਾਰਾਜ ਸੁੱਖ ਰੱਖਿਆ ਤੇ ਅਰਜਨ ਕੁੰਗੜ ਦਾ ਟੀਕਾ ਲਵਾਇਆ ਤੇ ਗੱਭਣ ਆ ਮੈਂ, ਤੇ ਇਹ ਜ਼ਰੂਰ ਐਤਕੀ ਮੇਲੇ 'ਚ ਖੜਨਾ।
ਲੈ ਬਾਈ ਇੱਕ ਠੀਕ ਆ, ਠੀਕ ਆ, ਠੀਕ ਆ, ਲੈ ਖੜਨਾ ਹੈਂ।
ਹਾਂ, ਉਦੋਂ ਵਾਲਾ ਸ਼ੌਂਕ ਉਹੀ ਆ, ਮੇਲੇ ਵਾਲਾ, ਮੇਲਾ ਹੀ ਆ।
ਮੇਲਾ ਜਿੱਤਣਾ ਹੀ ਜਿੱਤਣਾ ਭੈਣ, ਜਨੂਨ ਆ ਯਾਰ ਹੈਂ।
ਹਾਂਜੀ ਬਾਈ, ਹਾਂ ਬਾਈ, ਲੜਾਂਗੇ ਮੇਲਾ ਤੇ ਜਿੱਤਾਂਗੇ ਵੀ 100% ਵੀ।
ਹਾਂ
ਚਲੋ ਜਿਹੜਾ ਹੋ ਗਿਆ ਨਹੀਂ।
ਚਲੋ ਬੰਦੇ ਨੂੰ ਜਨੂਨ ਹੋਏ ਨਾ, ਜਿੱਤਦਾ ਜ਼ਰੂਰ ਹੁੰਦਾ ਯਾਰ ਹਨਾ।
ਹਾਂਜੀ ਬਾਈ,
ਆਪਾਂ ਜਿੱਤਾਂਗੇ ਜ਼ਰੂਰ ਹੈਂ।
ਨਹੀਂ ਲੜਾਂਗੇ ਬਾਈ ਮੇਲਾ ਤਾਂ ਜ਼ਰੂਰ।
ਠੀਕ ਆ ਬਾਈ, ਠੀਕ ਆ।
ਹਾਂਜੀ ਬਾਈ,
ਸੁੱਖਾ ਜੀ, ਤੁਹਾਡਾ ਕਨੈਕਟ ਨੰਬਰ ਹੀ ਬੋਲ ਦੇ ਯਾਰ, ਕਈ ਵਾਰ ਕੋਈ ਬਾਈ ਨੇ ਤੇ ਬਾਈ ਤੋਂ ਸਲਾਹ ਲੈਣੀ ਨਾ, ਇਹਨੂੰ ਬਾਈ ਨੂੰ ਵੀ ਬਹੁਤ ਨੌਲੇਜ ਆ।
ਹਾਂਜੀ ਬਾਈ, 8284884584 ਬਾਈ, 8284884584।
ਠੀਕ ਆ ਬਾਈ ਸੁੱਖੇ, ਬੜੀ ਮਿਹਰਬਾਨੀ ਤੇਰੀ ਯਾਰ, ਤੂੰ ਦੁਬਾਰਾ ਫਿਰ ਮੈਨੂੰ ਅੱਜ ਬੁਲਾਇਆ।
ਹਾਂਜੀ
ਤੇ ਆਪਾਂ ਪਸ਼ੂ ਵੇਖਣ ਗਿਆ ਸੀ, ਇਹਨਾਂ ਦੇ ਜੋ ਕਿ ਸਿਸਟਰ ਆ ਸਾਦਕ ਦੇ ਲਾਗੇ, ਉਹਨਾਂ ਦੀ ਗਾਂ ਬਿਮਾਰ ਸੀਗੀ, ਬਾਈ ਨੇ ਮੈਨੂੰ ਲੈ ਗਿਆ ਤੇ ਉਹਦੇ ਘਰ ਵਾਪਸੀ ਮੈਂ ਕਹਿੰਦਾ ਬਾਈ ਅੱਜ ਆਪਾਂ ਇੱਕ ਹੋਰ ਵੀਡੀਓ ਸ਼ੂਟ ਕਰਨੀ ਹੈ ਯਾਰ ਛੋਟੀ ਜੀ। ਮੈਂ ਚੱਲ ਕੋਈ ਨਹੀਂ ਕਰਦੇ ਆ, ਕਹਿੰਦਾ ਅੱਜ ਤੁਹਾਨੂੰ ਅੱਗੇ ਲਿਆਉਣਾ, ਮੈਂ ਚੱਲ ਕੋਈ ਗੱਲ ਨਹੀਂ। ਚਲੋ ਠੀਕ ਹੈ ਸੁੱਖਾ ਜੀ, ਬੜੀ ਮਿਹਰਬਾਨੀ ਤੁਹਾਡੀ ਜੀ ਹੈਂ।
ਠੀਕ ਆ।
ਧੰਨਵਾਦ ਸੁੱਖਾ ਜੀ।